ਸਾਰਿਆਂ ਨੂੰ ਬਾਬਾ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਸਾਰੀਆਂ ਬੈਸਟ ਵਿਸ਼ਿਜ਼, ਬਹੁਤ ਸਾਰੀਆਂ ਦੁਆਵਾਂ, ਬਹੁਤ ਸਾਰਾ ਪਿਆਰ ਮੇਰੇ ਛੋਟੇ ਭਰਾ ਨੂੰ। ਮੇਰਾ ਪੁੱਤ ਹੈ ਬੰਟੀ ਗੰਡ, ਮੇਰਾ ਬੱਚਾ ਹੈ। ਇਹ ਹਰ ਸਾਲ ਇਦਾਂ ਦਾਤਾ ਜੀ ਦਾ ਮਹਿਫਲ ਕਰਾਉਂਦਾ ਹੈ। ਇਹ ਮਹਿਫਲਾਂ ਵੀ ਕਿਸੇ ਕਿਸੇ ਦੇ ਨਸੀਬ 'ਚ ਹੈ। ਇਹ ਵੀ ਡਿਊਟੀਆਂ ਕਿਸੇ ਕਿਸੇ ਦੀਆਂ ਪਰਮਾਤਮਾ ਲਾਉਂਦਾ ਹੈ। ਔਰ ਉਹ ਕਹਿੰਦੇ, ਤਾਜਦਾਰਾਂ ਦੇ ਨਾਂ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਔਰ ਬਾਪੂ ਲਾਲ ਬਾਦਸ਼ਾਹ ਸਰਕਾਰ, ਉਹਨਾਂ ਨੂੰ ਕੌਣ ਨਹੀਂ ਮੰਨਦਾ? ਸਾਰੀ ਦੁਨੀਆ ਹੀ ਮੰਨਦੀ। ਔਰ ਮੰਨਣ ਵੀ ਕਿਉਂ ਨਾ, ਉਹਨਾਂ ਨੇ ਮਨਵਾਇਆ ਹੈ, ਉਹਨਾਂ ਨੇ ਦੱਸਿਆ ਹੈ ਕਿ ਰੱਬ ਫਕੀਰਾਂ ਕੋਲ ਵਸਦਾ ਹੈ। ਤੇ ਉਹਨਾਂ ਦੀ ਫੈਮਿਲੀ ਚੋਂ ਇੱਥੇ ਤਸ਼ਰੀਫ ਫਰਮਾ ਨੇ, ਉਹਨਾਂ ਨੂੰ ਜੀ ਆਇਆਂ ਨੂੰ, ਮੋਸਟ welcome sir. ਔਰ ਇਹ ਆਬਾਦਪੁਰਾ ਹੈ ਪਰਵੇਜ਼ ਭਾਜੀ, ਇੱਥੇ ਸ਼ਾਹ ਕੋਟੀ ਸਾਹਿਬ ਰਹਿੰਦੇ ਨੇ, ਪੂਰਨ ਸ਼ਾਹ ਕੋਟੀ ਸਾਹਿਬ। ਇੱਕ ਵਾਰੀ ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਭਾਜੀ, ਤੁਸੀਂ ਥੋੜਾ ਜਿਹਾ ਇਹਨੂੰ ਹੋ ਜਾਓ, ਮੈਂ ਸ਼ਾਹ ਕੋਟੀ ਸਾਹਿਬ ਦੀ ਗੱਲ ਕਰਨਾ, ਉਹਨਾਂ ਨੇ ਦੋਨਾਂ ਨੂੰ ਮਾਰਨਾ। ਤੇ ਭੈਣ ਜੀਓ, ਇੱਕ ਮਿੰਟ, ਕੀ ਗੱਲ ਕੀ ਆ? ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਆਰਾਮ ਨਾਲ। ਤੇ ਆਬਾਦਪੁਰਾ ਮੇਰੀ ਜਾਨ ਆ। ਮੈਂ ਇੱਥੇ ਹੀ ਜੰਮਿਆ, ਇੱਥੇ ਹੀ ਪਲਿਆ, ਜਵਾਨ ਹੋਇਆ, ਇੱਥੇ ਹੀ ਮਰ ਜਾਣਾ, ਕਿਉਂਕਿ ਆਬਾਦਪੁਰਾ ਜਿਹੜਾ ਹੈ, ਇੱਥੇ ਬੜੀਆਂ ਵੱਡੀਆਂ ਵੱਡੀਆਂ ਹਸਤੀਆਂ ਤਸ਼ਰੀਫ ਫਰਮਾਉਂਦੀਆਂ ਨੇ। ਜਿਵੇਂ ਇੱਥੇ ਬੜੇ ਚਿਰ ਹੰਸ ਭਾਜੀ ਰਹੇ ਨੇ, ਜਿਨ੍ਹਾਂ ਨੇ ਡੈਡੀ ਜੀ ਦੀ ਸੇਵਾ ਕੀਤੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਉਹਨਾਂ ਵਾਸਤੇ ਵਜਾਓ। ਇੱਥੇ ਬੜਾ ਚਿਰ ਸਾਬਰ ਕੋਟੀ ਭਾਜੀ, ਸਾਬਰ ਸਾਹਿਬ ਨੂੰ ਜਾਣਦੇ ਹੋ ਨਾ ਤੁਸੀਂ? ਜਿਹੜੇ ਪਿਆਰ ਕਰਦੇ ਨੇ, ਫਿਰ ਤਾੜੀਆਂ ਮਾਰੋ ਜ਼ਰਾ ਦੱਬ ਕੇ ਉਹਨਾਂ ਨੂੰ। ਉਹ ਰਹੇ ਨੇ। ਤੇ ਇੱਥੇ ਸੁਰੀਲਿਆਂ ਦਾ ਬੜੀ ਕਦਰ ਕਰਦੇ ਆ। ਜਿਹੜਾ ਸੁਰੀਲਾ ਬੰਦਾ ਗਾਉਂਦਾ ਨਾ, ਪਤਾ ਨਹੀਂ ਸਾਡੇ ਮਹੱਲੇ ਵਾਲਿਆਂ ਨੂੰ ਕੀ ਇੱਕ ਸਵਾਦ ਹੈ, ਸੱਦਣਾ ਸੁਰੀਲਾ ਹੀ ਹੈ। ਇੱਥੇ ਸਾਰੇ ਸੁਰੀਲੇ ਹੀ ਆਉਣਗੇ। ਜਦੋਂ ਤਾਂ ਮੇਲਾ ਸ਼ੁਰੂ ਹੋਇਆ, ਉਦੋਂ ਤੋਂ ਸਾਰੇ ਸੁਰੀਲੇ ਹੀ ਆਉਂਦੇ ਆ ਔਰ ਭਰਪੂਰ ਗਾਣਾ ਸੁਣਾ ਕੇ ਜਾਂਦੇ ਆ ਔਰ ਸਾਨੂੰ ਗਰੀਬਾਂ ਨੂੰ ਆਪਣੇ ਗਾਣੇ ਨਾਲ ਅਮੀਰ ਕਰਕੇ ਜਾਂਦੇ ਆ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਪਰਵੇਜ਼ ਦੇ। ਪਰਵੇਜ਼ ਕਹਿੰਦਾ ਘੜਾ ਸੁਣਨਾ ਕਿ ਕੀ, ਜੋ ਮਰਜ਼ੀ ਸੁਣਾ ਦਿਓ, ਮੈਂ ਤੇ ਗੰਢ ਨੇ ਅਸੀਂ ਝੋਲੀ ਇਦਾਂ ਅੱਡ ਲੈਣੀ ਹੈ ਤੇ ਤੁਹਾਡੇ ਸੁਰੀਲੇ ਸੁਰ ਅਸੀਂ ਆਪਣੀ ਝੋਲੀ 'ਚ ਪਾ ਲੈਣੇ। ਤੁਸੀਂ ਇੰਨੇ ਸੁਰੀਲੇ ਬੰਦੇ ਹੋ। ਇੱਕ ਵਾਰੀ ਪਰਵੇਜ਼ ਆਲਮ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਜ਼ਰਾ ਦੱਬ ਕੇ।
ਇਹ ਦੱਬ ਕੇ ਨਹੀਂ ਹੁੰਦੀਆਂ। ਹੱਥ ਉੱਪਰ ਖੜੇ ਕਰਕੇ ਜ਼ਰਾ ਦੱਬ ਕੇ ਤਾੜੀਆਂ ਮਾਰੋ ਜ਼ਰਾ। ਹਾਂ, ਪਰਵੇਜ਼ ਆਲਮ ਸਾਹਿਬ ਬਹੁਤ ਅੱਛਾ ਗਾਉਂਦੇ ਨੇ, ਮੇਰੇ ਤੋਂ ਬਹੁਤ ਛੋਟੇ ਨੇ, ਮੇਰੇ ਤਾਂ ਬੱਚਿਆਂ ਵਰਗੇ ਨੇ, ਪਰ ਫਿਰ ਵੀ ਜਿਹੜੀ ਕੋਈ ਅੱਛੀ ਚੀਜ਼ ਕੋਈ ਕਹਿੰਦਾ, ਉਹਨੂੰ ਵਾਹ ਵਾਹ ਕਹਿਣਾ ਚਾਹੀਦਾ ਹੈ। ਜਿਹੜਾ ਨਹੀਂ ਕਹਿੰਦਾ, ਜਿਹੜਾ ਐਵੇਂ ਹੀ ਆਪਣੇ ਏਦਾਂ ਮੈਂ ਕਿਉਂ ਵਾਹ ਵਾਹ ਕਹਿਣਾ, ਮੇਰੇ ਤੇ ਗਾਣੇ ਹੀ ਬੜੇ ਚੱਲੇ, ਉਹ ਨਹੀਂ ਗੱਲ, ਉਹ ਗਲਤ ਹੈ। ਮਿਊਜ਼ਿਕ 'ਚ ਇਹ ਚੀਜ਼ ਹੈ ਹੀ ਨਹੀਂ, ਮਿਊਜ਼ਿਕ 'ਚ ਮੰਨਣਾ ਚਾਹੀਦਾ ਹੈ, ਹੈ ਨਾ? ਤੇ ਜਿਹੜਾ ਵੀ ਕੋਈ ਬੱਚਾ ਵੀ ਸੁਰ ਅੱਛਾ ਲਾਵੇ, ਉਹਦੇ ਵੀ ਢਹਿ ਕੇ ਪੈਰੀਂ ਪੈ ਜਾਣਾ ਚਾਹੀਦਾ ਹੈ। ਇਹ ਤਾਂ ਫਿਰ ਮੇਰਾ ਛੋਟਾ ਭਰਾ ਹੈ। ਅਰੇ ਪਰਵੇਜ਼ ਆਲਮ, ਦੇਵ ਸਹੋਤਾ ਸਾਹਿਬ, ਰਾਜੂ ਜੀ, ਰਾਜੂ।
ਇਹ ਆਨੰਦ ਵਾਇਸ ਆਫ ਪੰਜਾਬ।
ਪੂਰਾ ਨਾਂ ਕੀ ਇਹਦਾ? ਰਾਜੂ ਗਿੱਲ। ਤੇ ਇੱਧਰ ਸਾਡਾ ਆਨੰਦ। ਇਹ ਸਾਰੇ ਹੀ ਸੁਰੀਲੇ ਨੇ। ਇਹ ਤੁਸੀਂ ਕਿਸੇ ਨੂੰ ਛੇੜੋ, ਡੰਗ ਮਾਰਨ ਨੂੰ ਫਿਰਦੇ, ਇੰਨਾ ਜ਼ਿਆਦਾ ਅੱਛਾ ਗਾਉਂਦੇ। ਕਮਾਲ ਹੀ ਹੈ, ਇਹ ਸਾਰੇ ਹੀ ਸੱਪ ਨੇ।
ਬੱਚੇ ਤੁਹਾਡੇ ਸਰਕਾਰ।
ਵਾਹ ਵਾਹ। ਤੇ ਤੁਸੀਂ ਘੜਾ ਸੁਣਾਓ, ਭਾਵੇਂ ਸੋਹਣੀ ਸੁਣਾਓ ਤੇ ਭਾਵੇਂ ਸੁਣਾਓ ਮਹੀਵਾਲ, ਅਸੀਂ ਸਾਹਮਣੇ ਬੈਠੇ ਤੁਹਾਡੇ ਆਸ਼ਿਕ ਹਾਂ। ਇਹ ਪਰਵੇਜ਼ ਤੋਂ ਬਾਅਦ ਹਸ਼ਮਤ ਸੁਲਤਾਨਾ, ਹਸ਼ਮਤ ਸੁਲਤਾਨਾ ਤੋਂ ਬਾਅਦ ਰੋਬਿਨ ਰਾਜ ਹੈ, ਤੇ ਇਹ ਸਾਰੇ ਹੀ ਸੁਰੀਲੇ ਨੇ। ਤੇ ਅਸੀਂ ਸਿਰਫ ਇੱਥੇ ਇਹਨਾਂ ਨੂੰ ਸੁਣਨ ਆਏ ਹਾਂ ਤਾਂ ਕਿ ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਆਬਾਦਪੁਰੇ ਵਿੱਚ ਗਾਣਾ ਸੁਣਨ ਵਾਲੇ ਗਾਣੇ ਦੇ ਦੀਵਾਨੇ ਬਹੁਤ ਨੇ, ਹੈ ਨਾ? ਉਦਾਂ ਸਾਡਾ ਆਬਾਦਪੁਰਾ ਡਿਸ਼ੂ ਡਿਸ਼ੂ ਵਾਸਤੇ ਵੀ ਬੜਾ ਫੇਮਸ ਹੈ, ਪਰ ਮੈਂ ਚਾਹੁੰਦਾ ਕਿ ਇਹਨਾਂ ਨੂੰ ਇਹ ਵੀ ਪਤਾ ਲੱਗੇ ਕਿ ਅਸੀਂ ਗਾਣਾ ਵੀ ਬਹੁਤ ਅੱਛਾ ਸੁਣਦੇ ਹਾਂ। ਠੀਕ ਹੈ ਜੀ, ਜੈਕਾਰਾ ਬਾਬੇ ਲਾਲ ਬਾਦਸ਼ਾਹ ਸਰਕਾਰ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜ਼ੋਰ ਨਾਲ ਬੋਲ ਸਾਚੇ ਦਰਬਾਰ ਕੀ ਦਰਬਾਰ ਕੀ ਮਿਹਰਬਾਨੀ।
ਜੈ। ਜੈ।
Hello, hello.
ਹਲੇ, ਹਲੇ, ਥੋੜਾ ਖੋਲ ਦੇ ਮੇਰਾ ਭਰਾ, ਪਲੀਜ਼। ਹਲੇ। ਹਲੇ।
ਹੈਲੋ, ਹੈਲੋ, ਭਾਜੀ ਥੋੜਾ ਵੋਲਿਊਮ ਕਰ ਦਿਓ। Hello, hello.
ਹਲੇ।
ਬਹੁਤ ਸਾਰਾ ਸ਼ੁਕਰਗੁਜ਼ਾਰ। ਖੋਲ ਦੇ ਇਹਨੂੰ।
Hello, hello.
ਸਾਡੇ ਸਰਕਾਰ, ਬਹੁਤ ਸਾਰਾ ਸ਼ੁਕਰਗੁਜ਼ਾਰ ਹੈ।
ਯਾਰ ਜਿਹੜੇ ਗੰਢ ਭਾਜੀ ਦੇ ਲਵਲੀ ਸਾਈਂ ਜੀ, ਹਾਂਜੀ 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 ਹਾਂਜੀ, ਬੈਠੋ ਬੈਠੋ। ਇਹ ਸਾਰਾ ਕੁਝ ਉਹਨਾਂ ਦਾ ਹੀ ਆ। ਫਕੀਰ ਆਪਣਾ ਨਾਂ ਨਹੀਂ ਬੋਲਦੇ, ਉਹਨਾਂ ਦਾ ਕੰਮ ਬੋਲਦਾ ਹੈ, ਉਹਨਾਂ ਦਾ ਨਾਂ ਦੁਨੀਆ ਬੋਲਦੀ ਹੈ। ਲਵਲੀ ਸਾਈਂ ਨੂੰ ਕੌਣ ਨਹੀਂ ਜਾਣਦਾ? ਇੱਕ ਵਾਰੀ ਉਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ ਵਜਾਓ। ਚਾਚੇ ਮੈਨੂੰ ਕਹਿੰਦੇ ਤੂੰ ਉਹਨਾਂ ਦਾ ਨਾਂ ਭੁੱਲ ਗਿਆ। ਮੇਰੇ ਤੇ ਉਹ ਯਾਰ ਰਹੇ ਨੇ, ਮੈਂ ਤੇ ਲਵਲੀ ਸਾਈਂ ਇਕੱਠੇ ਸਾਈਕਲ ਤੇ ਘੁੰਮਦੇ ਹੁੰਦੇ ਸੀ। ਉਹ ਮੇਰੇ ਬਾਪੂ ਜੀ ਦੇ ਚੇਲੇ ਨੇ, ਬਾਪੂ ਨਿਰੰਜਨ ਦਾਸ ਜੀ ਦੇ ਚੇਲੇ ਨੇ ਉਹ। ਬਾਪੂ ਨੇ ਕਿਹਾ ਸੀ ਕਿ ਲਾਲ ਬਾਦਸ਼ਾਹ ਜੀ ਦੀ ਜਾ ਕੇ ਸੇਵਾ ਕਰ ਤੇ ਤੈਨੂੰ ਸਭ ਕੁਝ ਮਿਲੂਗਾ, ਤੇ ਉਹਨਾਂ ਨੂੰ ਮਿਲਿਆ, ਹਨਾ। ਨਿੱਕੀ ਉਮਰੇ ਏਡੀਆਂ ਵੱਡੀਆਂ ਹਸਤੀਆਂ ਦੇ ਦਰਸ਼ਨ ਕਰਨੇ, ਆਪ ਵੀ ਉਹੀ ਬਣ ਜਾਣਾ। ਗੱਲ ਇਹ ਕਿ ਰਾਂਝਾ ਰਾਂਝਾ ਕਰਦੀ ਨਹੀਂ ਮੈਂ ਆਪੇ ਹੀ ਰਾਂਝਾ ਹੋਈ, ਹਨਾ, ਉਹ ਸੀਗੇ। ਤੇ ਅੱਛਾ ਵੀ ਜਾਣਾ ਕਿਸੇ ਨੇ ਨਹੀਂ, ਗੰਢ ਦੇ ਜਿੰਨੇ ਦੋਸਤ ਆਏ ਨੇ ਉਹਨਾਂ ਨੂੰ ਗੁਜ਼ਾਰਿਸ਼ ਆ ਕੋਈ ਨਹੀਂ ਜਾਊਗਾ, ਕਿਉਂਕਿ ਜਾਣਾ ਮੈਂ ਵੀ ਨਹੀਂ ਅੱਜ, ਮੈਂ ਵੀ ਤੁਹਾਡੇ ਕੋਲ ਬੈਠਾ, ਕੋਈ ਗੱਲ ਨਹੀਂ, ਪਰ ਮੈਂ ਚੱਲ ਜਾਣਾ ਥੋੜੀ ਦੇਰ ਬਾਅਦ।
ਹੈਲੋ।
ਹੈਲੋ। ਹਜ਼ੂਰ, ਬੜਾ ਤੁਹਾਡਾ ਸ਼ੁਕਰਗੁਜ਼ਾਰ। ਆਬਾਦਪੁਰਾ, ਇਥੋਂ ਜਿਹਨੂੰ ਪਿਆਰ ਮਿਲ ਗਿਆ ਉਹ ਨਸੀਬਾਂ ਵਾਲਾ ਵਾ। ਬੜਾ ਸ਼ੁਕਰਗੁਜ਼ਾਰ ਹੈ ਸਰਕਾਰ। ਆ ਜਾਣਾ ਮੈਂ ਵੀ ਇੱਥੇ। ਤੁਹਾਡੇ ਆਸਰੇ ਦੇ ਨਾਲ। ਹੈਲੋ ਸਰ ਜੀ ਨੂੰ ਥੋੜਾ ਜਿਹਾ ਰੱਖੋ ਅਪ ਕਰਕੇ ਕਿ ਮੇਰਾ ਆਵਾਜ਼ ਘੱਟ ਆ।